ਅਮਰੀਕਾ ਵਿੱਚ ਨਿਆਗਰਾ ਫਾਲ ਤੋਂ ਹਾਈਵੇ ਨੱਬੇ ਰਾਹੀਂ ਨਿਊਯਾਰਕ ਜਾਂਦੀ ਹੋਈ ਸੈਲਾਨੀ ਬੱਸ ਪੈਬਰੌਕ ਕੋਲ ਪਲਟ ਗਈ, ਜਿਸ ਕਾਰਨ ਪੰਜ ਯਾਤਰੀਆਂ ਦੀ ਮੌਤ ਹੋ ਗਈ ਜਦਕਿ ਚਾਲੀ ਜ਼ਖਮੀ ਹੋ ਗਏ ਨੇ। ਜ਼ਖਮੀਆਂ ਨੂੰ ਐਂਬੂਲੈਂਸ ਹੈਲੀਕਾਪਟਰਾਂ ਰਾਹੀਂ ਬਫਲੋ ਦੇ ਹਸਪਤਾਲ ਪਹੁੰਚਾਇਆ ਗਿਆ। ਬੱਸ ਵਿੱਚ ਇੱਕ ਤੋਂ ਚੁਹੱਤਰ ਸਾਲ ਦੇ ਚੁਰੰਜਾ ਯਾਤਰੀ ਸਵਾਰ ਸਨ, ਜੋ ਭਾਰਤ, ਚੀਨ ਅਤੇ ਫਿਲੀਪੀਨ ਤੋਂ ਸੈਰ ਸਪਾਟੇ ਲਈ ਆਏ ਸਨ। ਹਾਦਸਾ ਸਥਾਨਕ ਸਮੇਂ ਮੁਤਾਬਕ ਦੁਪਹਿਰ ਸਵਾ ਬਾਰਾਂ ਵਜੇ ਬਫਲੋ ਤੋਂ ਚਾਲੀ ਕੁ ਕਿਲੋਮੀਟਰ ਦੂਰ ਵਾਪਰਿਆ। ਨਿਊਯਾਰਕ ਸੂਬੇ ਦੀ ਗਵਰਨਰ ਕੈਥੀ ਹੋਚਲ ਨੇ ਐਕਸ ਖਾਤੇ ਤੇ ਪੋਸਟ ਰਾਹੀਂ ਹਾਦਸੇ ਤੇ ਦੁੱਖ ਪ੍ਰਗਟਾਉਂਦੇ ਹੋਏ ਜ਼ਖਮੀ ਅਤੇ ਮ੍ਰਿਤਕਾਂ ਦੇ ਪਰਿਵਾਰਾਂ ਨਾਲ ਹਮਦਰਦੀ ਦਾ ਇਜ਼ਹਾਰ ਕੀਤਾ ਤੇ ਕਿਹਾ ਕਿ ਸਰਕਾਰ ਉਹਨਾਂ ਦੇ ਦੁੱਖ ਵੰਡਾਉਣ ਵਿੱਚ ਕਸਰ ਨਹੀਂ ਛੱਡੇਗੀ। ਪੁਲਿਸ ਬੁਲਾਰਾ ਐਂਡਰੇ ਰੇ ਨੇ ਦੱਸਿਆ ਕਿ ਨਿੱਜੀ ਟੂਰਿਸਟ ਬੱਸ ਕੰਪਨੀ ਦੀ ਬੱਸ ਆਮ ਰਫ਼ਤਾਰ ਨਾਲ ਹਾਈਵੇ ਨੱਬੇ ਤੇ ਜਾਰੀ ਸੀ ਕਿ ਅਚਾਨਕ ਹੀ ਇਹ ਸੱਜੇ ਪਾਸੇ ਸੜਕ ਤੋਂ ਲਹਿ ਕੇ ਪਲਟ ਗਈ। ਬਚਾਅ ਦਲ ਵੱਲੋਂ ਬੱਸ ਦੇ ਸ਼ੀਸ਼ੇ ਤੋੜ ਕੇ ਜ਼ਖਮੀਆਂ ਨੂੰ ਬਾਹਰ ਕੱਢਿਆ ਗਿਆ। ਨੈਸ਼ਨਲ ਟਰਾਂਸਪੋਰਟ ਸੇਫਟੀ ਬੋਰਡ ਵੱਲੋਂ ਹਾਦਸੇ ਦੇ ਕਾਰਨਾਂ ਦਾ ਪਤਾ ਲਾਇਆ ਜਾ ਰਿਹਾ। ਉਹਨਾਂ ਕਿਹਾ ਕਿ ਮੁੱਢਲੀ ਜਾਂਚ ਦੌਰਾਨ ਡਰਾਈਵਰ ਦੀ ਲਾਪਰਵਾਹੀ ਦੇ ਸੰਕੇਤ ਨਹੀਂ ਹਨ। ਮਾਰੇ ਗਏ ਪੰਜੇ ਯਾਤਰੀ ਬਾਲਗ ਸਨ। ਪੁਲਿਸ ਅਧਿਕਾਰੀ ਰੇ ਨੇ ਦੱਸਿਆ ਕਿ ਯਾਤਰੀਆਂ ਦਾ ਪਿਛੋਕੜ ਭਾਰਤੀ, ਚੀਨੀ ਅਤੇ ਫਿਲੀਪੀਨ ਹੋਣ ਕਰਕੇ ਉਹਨਾਂ ਦੀ ਗੱਲ ਸਮਝਣ ਅਤੇ ਸਮਝਾਉਣ ਲਈ ਦੋ ਭਾਸ਼ਾਵਾਂ ਦੀਆਂ ਸੇਵਾਵਾਂ ਲਈਆਂ ਗਈਆਂ ਨੇ। ਬਫਲੋ ਹਸਪਤਾਲ ਦੇ ਡਾਕਟਰ ਜੈਫਰੀ ਬਰੇਬਰ ਅਨੁਸਾਰ ਦੋ ਗੰਭੀਰ ਜ਼ਖਮੀਆਂ ਦੇ ਆਪਰੇਸ਼ਨ ਕਰਕੇ ਜਾਨਾਂ ਬਚਾ ਲਈਆਂ ਗਈਆਂ ਨੇ, ਜਦਕਿ ਅਠੱਤੀ ਹੋਰ ਹਲੇ ਜ਼ੇਰੇ ਇਲਾਜ ਨੇ ਪਰ ਖਤਰੇ ਤੋਂ ਬਾਹਰ ਨੇ। ਹਾਦਸੇ ਨੂੰ ਅੱਖੀਂ ਵੇਖਣ ਵਾਲਿਆਂ ਅਨੁਸਾਰ ਬੱਸ ਵਿੱਚ ਯਾਤਰੀਆਂ ਦਾ ਚੀਕ ਚਿਹਾੜਾ ਸੁਣਿਆ ਨਹੀਂ ਜਾ ਰਿਹਾ ਸੀ। ਉਹਨਾਂ ਕਿਹਾ ਕਿ ਯਾਤਰੀਆਂ ਵੱਲੋਂ ਸੀਟ ਬੈਲਟਾਂ ਨਾ ਲਾਏ ਜਾਣਾ ਉਹਨਾਂ ਦੇ ਜ਼ਖਮੀ ਹੋਣ ਦਾ ਵੱਡਾ ਕਾਰਨ ਬਣਿਆ। ਇੱਕ ਹੋਰ ਨੇ ਕਿਹਾ ਕਿ ਬੱਸ ਦੇ ਏਅਰ ਕੰਡੀਸ਼ਨ ਹੋਣ ਕਰਕੇ ਉਸ ਦੇ ਸ਼ੀਸ਼ੇ ਤੋੜਨ ਵਿੱਚ ਦਿੱਕਤ ਪੇਸ਼ ਆਈ, ਜਿਸ ਕਾਰਨ ਜ਼ਖਮੀਆਂ ਨੂੰ ਡਾਕਟਰੀ ਮਦਦ ਵਿੱਚ ਥੋੜੀ ਦੇਰੀ ਹੋ ਗਈ। ਉਹਨਾਂ ਹੋਰ ਦੱਸਿਆ ਕਿ ਡਾਕਟਰੀ ਮਦਦ ਤੋਂ ਪਹਿਲਾਂ ਹੀ ਪੰਜ ਯਾਤਰੀ ਜ਼ਖਮਾਂ ਦੀ ਤਾਬ ਨਾ ਝੱਲਦਿਆਂ ਦਮ ਤੋੜ ਗਏ। ਹਾਦਸੇ ਕਾਰਨ ਹਾਈਵੇ ਨੱਬੇ ਦੀ ਆਵਾਜਾਈ ਕੁਝ ਘੰਟਿਆਂ ਤੱਕ ਬੰਦ ਰੱਖੀ ਗਈ ਤੇ ਵਾਹਨਾਂ ਨੂੰ ਹੋਰ ਰਸਤੇ ਇੱਧਰ-ਉੱਧਰ ਜਾਣ ਲਈ ਕਿਹਾ ਗਿਆ। ਸ਼ਾਮ ਵੇਲੇ ਪੱਛਮ ਨੂੰ ਜਾਂਦੀ ਆਵਾਜਾਈ ਖੋਲ੍ਹ ਦਿੱਤੀ ਗਈ, ਪਰ ਪੂਰਬ ਨਿਊਯਾਰਕ ਵੱਲ ਨੂੰ ਜਾਣ ਵਾਲੇ ਪਾਸੇ ਨੂੰ ਹਾਦਸੇ ਦੀ ਜਾਂਚ ਪੂਰੀ ਹੋਣ ਤੱਕ ਬੰਦ ਰੱਖੇ ਜਾਣ ਬਾਰੇ ਕਿਹਾ ਜਾ ਰਿਹਾ ਸੀ। ਪਤਾ ਲੱਗਿਆ ਕਿ ਬਹੁਤੇ ਯਾਤਰੀ ਪਰਿਵਾਰਾਂ ਸਮੇਤ ਸਫ਼ਰ ਕਰ ਰਹੇ ਸਨ ਤੇ ਲੰਘੀ ਰਾਤ ਉਹਨਾਂ ਨਿਆਗਰਾ ਫਾਲ ਵਿਖੇ ਕੱਟੀ ਸੀ।